ਤੁਸੀਂ। ਇਹ ਭਾਗਾਂ ਵਾਲੇ ਜੀਵ ਹੀ ਬਹਿੰਦੇ ਹੁੰਦੇ ਆ ਸਤਸੰਗਾਂ ਦੇ ਵਿੱਚ, ਤੇ ਨਹੀਂ ਤਾਂ ਇਕੱਠ ਤਾਂ ਮਹਾਂਪੁਰਖ ਕਹਿੰਦੇ ਮੂਰਖਾਂ ਦਾ ਹੁੰਦਾ, ਜਿਹੜੇ ਇੱਕ ਦੂਜੇ ਨੂੰ ਲਤੜ ਲਤੜ ਟੱਪੀ ਜਾਂਦੇ ਆ। ਤੇ ਜਿਹੜੀ ਸੰਗਤ ਹੁੰਦੀ ਆ ਉਹ ਤਾਂ ਸਰੋਤਿਆਂ ਦੀ ਹੁੰਦੀ ਆ, ਸਿਆਣੇ ਜਿਵੇਂ ਤੁਸੀਂ ਸੁਣੀ ਜਾਂਦੇ ਹੋ। ਇਹਦੇ ਨਾਲ ਇੱਕ ਤੁਹਾਨੂੰ ਗੱਲ ਦੱਸਦੇ ਆ, ਜਿਹੜੀ ਸੰਗਤ ਹੁੰਦੀ ਹੈ ਨਾ, ਜਿਹੜੇ ਚੰਗੇ ਬਚਨ ਹੁੰਦੇ ਆ, ਇਹ ਮੋਤੀਆਂ ਦੀ ਤਰ੍ਹਾਂ ਹੁੰਦੇ ਆ, ਜਿਹੜੇ ਚੰਗੇ ਸ਼ਬਦ ਹੁੰਦੇ ਆ। ਤੇ ਜਿਹੜੇ ਚੰਗੇ ਸ਼ਬਦਾਂ ਨੂੰ ਚੁਗਦੇ ਕੌਣ ਹੁੰਦੇ ਆ? ਚੰਗੇ ਹੰਸ। ਹੰਸਾਂ ਦਾ ਖਾਗਿਆ ਹੀਰੇ ਮੋਤੀ ਹੁੰਦਾ ਹੈ ਤੇ ਕਾਗਿਆ ਦਾ ਖਾਗਾ ਕੀ ਹੁੰਦਾ ਹੈ? ਸਾਰਿਆਂ ਨੂੰ ਪਤਾ ਹੈ। ਜਿਹੜੇ ਚੰਗੇ ਸਰੋਤੇ ਹੁੰਦੇ ਆ ਉਹ ਚੰਗੇ ਸ਼ਬਦਾਂ ਨੂੰ ਗ੍ਰਹਿਣ ਕਰਦੇ ਆ ਤੇ ਆਪਦੀ ਜ਼ਿੰਦਗੀ ਦੇ ਵਿੱਚ ਧਾਰਨ ਕਰਦੇ ਆ, ਉਹਨੂੰ ਅਪਣਾਉਂਦੇ ਆ ਆਪਦੀ ਜ਼ਿੰਦਗੀ ਦੇ ਵਿੱਚ, ਤੇ ਅੰਤ ਸਮਾਂ ਉਹਨਾਂ ਦਾ ਸੁਖਾਲਾ ਹੋ ਜਾਂਦਾ ਹੈ। ਤੇ ਨਹੀਂ ਤਾਂ ਮਹਾਂਪੁਰਖ ਕਹਿੰਦੇ ਅੰਤ ਸਮੇਂ ਜੇ ਲక్ష్ਮੀ ਸਿਮਰੇ ਐਸੀ ਚਿੰਤਾ ਮੇ ਮਰੇ, ਕਿਹੇ ਜੀ ਜੂਨ ਉਤਰਦੀ ਹੈ, ਸਰਪ ਜੂਨ ਉਤਰੇ। ਅੰਤ ਸਮੇਂ ਜੇ ਮੰਦਰ ਸਿਮਰੇ, ਕਹਿੰਦਾ ਜੇ ਅੰਤ ਸਮੇਂ ਤੇਰੀ ਸੁਤਾ ਘਰ ਦੇ ਵਿੱਚ ਰਹੇਗੀ ਫਿਰ ਕੀ ਜੂਨ ਚੱਕੇਗਾ? ਫਿਰ ਪ੍ਰੇਤ ਜੂਨ ਚੱਕੇਗਾ। ਅੰਤ ਸਮੇਂ ਜੇ ਧੀਆਂ ਪੁੱਤਰ ਸਿਮਰੇ ਵੀ ਮੇਰੇ ਧੀ ਦਾ ਮੇਰੇ ਪੁੱਤ ਦਾ ਕੀ ਹੋਊਗਾ, ਫਿਰ ਕਿਹੇ ਜੀ ਜੂਨ ਚੱਕੇਗਾ? ਫਿਰ ਕਹਿੰਦਾ ਸੂਰ ਜੂਨ ਚੱਕੇ। ਤੇ ਜੇ ਅੰਤ ਸਮੇਂ ਨਰਾਇਣ ਨੂੰ ਸਿਮਰਾਂਗੇ, ਰਾਮ ਰਾਮ ਨੂੰ ਸਿਮਰਾਂਗੇ, ਫਿਰ ਜੰਮਣ ਮਰਨ ਕੱਟਿਆ ਜਾਂਦਾ ਭਾਈ ਇਹ ਸੰਸਾਰ ਦੇ ਵਿੱਚੋਂ। ਇਹ ਹੈ ਅੰਤ ਸਮੇਂ ਦੀ ਗੱਲ ਹੈ। ਪਹਿਲਾ ਅਭਿਆਸ ਫਕੀਰ ਲੋਕ ਕਿਉਂ ਕਰਾਉਂਦੇ ਐ? ਰਾਮ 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 ਰਾਮ। ਹੁਣ ਇੱਕ ਡੇਰੇ ਦੇ ਵਿੱਚ ਜਾਂਦੇ ਆ, ਉੱਥੇ ਰਾਮ ਰਾਮ ਹੀ ਹੁੰਦੀ ਆ ਨਾ। ਕਹਿੰਦਾ ਫਕੀਰਾਂ ਦੀ ਕੁੱਲੀਆਂ ਸਾਨੂੰ ਝੋਗੜ ਝੋਪੜੀਆਂ ਭਲੀਆਂ ਐ, ਜਿੱਥੇ ਉਹਦੇ ਨਾਂ ਦਾ ਪ੍ਰਚਾਰ ਹੁੰਦਾ ਹੈ, ਰਾਮ ਰਾਮ ਹੁੰਦੀ ਹੈ। ਸਾਖਤ ਦੇ ਮਹਿਲ ਨਾਲੋਂ ਕਹਿੰਦਾ ਸੌ ਗੁਣਾ ਚੰਗਾ ਹੈ ਉਹ ਸਾਨੂੰ। ਅਸੀਂ ਮਹਿਲਾਂ ਦੇ ਵਿੱਚ ਜਾ ਕੇ ਕੀ ਲੈਣਾ ਜਿੱਥੇ ਰਾਮ ਨਾਮ ਦਾ ਪ੍ਰਚਾਰ ਹੀ ਨਹੀਂ ਹੁੰਦਾ। ਸਾਨੂੰ ਉਹ ਫਕੀਰਾਂ ਦੀਆਂ ਝੋਪੜੀਆਂ ਭਲੀਆਂ ਜਿੱਥੇ ਹਰ ਸਮੇਂ ਭਗਵਾਨ ਦਾ ਸਿਮਰਨ ਹੁੰਦਾ ਹੈ। ਤਾਂ ਸਾਡੇ ਦਰਸ਼ਨ ਜੀ ਬਹੁਤ ਕਿਰਪਾ ਹੈ ਮਾਂ ਸਰਸਵਤੀ ਦੀ ਇਹਨਾਂ ਤੇ, ਬਹੁਤ ਚਿਰ ਤੋਂ ਬਾਬਾ ਜੀ ਦੇ ਨਾਲ ਜੁੜੇ ਹੋਏ ਨੇ। ਤੇ ਅਪਾਮ ਕਿਰਪਾ ਦੀ ਗੱਲ ਹੈ, ਜਿੰਨਾ ਚਿਰ ਅਪਾਮ ਕਿਰਪਾ ਕਿਸੇ ਮਹਾਂਪੁਰਖ ਦੀ ਹੁੰਦੀ ਨਹੀਂ, ਕਿਸੇ ਗੁਰੂ ਦੀ ਹੁੰਦੀ ਨਹੀਂ, ਓਨਾ ਚਿਰ ਲੱਜਾ ਵੀ ਨਹੀਂ ਰਹਿੰਦੀ ਸ਼ਰ੍ਹਾ ਦੇ ਵਿੱਚ। ਫਿਰ ਸਤਿਗੁਰ ਆਪ ਲੱਜਾ ਰੱਖਣ ਲੱਗ ਜਾਂਦਾ ਹੈ। ਕਰੇ ਕਰਾਵੇ ਆਪੇ ਆਪ ਮਾਨਸ ਦੇ ਦੇ, ਕੁਝ ਨਹੀਂ ਹੱਥ ਬੰਦੇ ਦੇ ਤਾਂ ਹੱਥ ਵੱਸ ਹੀ ਨਹੀਂ ਕੋਈ ਛੱਡਿਆ। ਜੋ ਚਾਹਵੇ ਪਤਾ ਨਹੀਂ ਲੱਗਣਾ ਇਹ ਸਵਾਸ ਦਾ ਬਾਹਰਲਾ ਰਹਿ ਜੇ ਬਾਹਰੇ, ਪਤਾ ਹੀ ਨਹੀਂ ਲੱਗਦਾ। ਕਹਿੰਦਾ ਇਹ ਸਵਾਸਾਂ ਦੀ ਤਾਂ ਗੱਲ ਹੈ ਸਾਰੀ, ਹੋਰ ਰੱਬ ਕਿਹੜਾ ਹੈ? ਇਹ ਸਵਾਸ ਹੈ ਜਿਹੜੀ ਹਵਾ ਹੈ, ਇਹਦੇ ਵਿੱਚ ਵਿਆਪਕ ਰਹਿੰਦਾ ਹੈ। ਉਹ ਵੇਖੇ ਉਹ ਨਜ਼ਰ ਨਾ ਆਵੇ, ਬਹੁਤਾ ਉਹ ਵਡਿਆਨ, ਸਰਬ ਕਲਾ ਸਮਰੱਥ ਸੁਆਮੀ। ਨਾਲੇ ਸਾਰਿਆਂ ਚ ਕਹਿ ਗਿਆ। ਤਾਂ ਇੱਕ ਰੂਪਾ ਬਾਈ ਭਗਤਣੀ ਹੋਈ ਹੈ, ਜਿਵੇਂ ਫਕੀਰਾਂ ਨੇ ਭਗਤੀ ਕਰੀ ਹੈ, ਉਵੇਂ ਮਾਈਆਂ ਨੇ ਵੀ ਬਹੁਤ ਭਗਤੀ ਕਰੀ ਹੈ। ਭੈਣੋ ਹੱਸੋ ਨਾ, ਸੁਣੋ ਗੱਲ।
ਕਹਿੰਦੇ ਜਿਹੜੀਆਂ ਮਾਈਆਂ ਨੇ ਭਗਤੀ ਕਰੀ ਆ, ਉਹਨਾਂ ਦੇ ਨਾਂ ਵੀ ਜਿਵੇਂ ਗੁਰੂਆਂ ਦੇ ਨਾਂ ਚੱਲਦੇ ਆ, ਭਗਤਾਂ ਦੇ ਨਾਂ ਚੱਲਦੇ ਆ, ਉਹਨਾਂ ਦੇ ਨਾਂ ਚੱਲਦੇ ਆ ਅੱਜ ਸੰਸਾਰ ਦੇ ਉੱਤੇ। ਜਿਵੇਂ ਡਾਲੀ ਬਾਈ ਭਗਤਣੀ ਹੋਈ ਹੈ, ਰੂਪਾਂ ਬਾਈ ਭਗਤਣੀ ਹੋਈ ਹੈ, meera bhai ਭਗਤਣੀ ਹੋਈ ਹੈ, ਤੇ ਆਪਾਂ ਯਾਦ ਕਰਦੇ ਆ ਉਹਨਾਂ ਨੂੰ। ਰੂਪਾ ਬਾਈ ਦੀ ਆਪਾਂ ਦੋ ਚਾਰ ਭਜਨ ਸੁਣਾਉਂਦੇ ਆ ਤੁਹਾਨੂੰ, ਲੰਮੀ ਨਹੀਂ ਆਪਾਂ ਕਥਾ ਕਰਦੇ, ਬਹੁਤ ਵਧੀਆ ਕਥਾ ਹੈ ਰੂਪਾ ਬਾਈ ਦੀ। ਕਹਿੰਦੇ ਰੂਪਾ ਬਾਈ ਇੱਕ ਗਰੀਬ ਘਰਾਣੇ ਦੀ ਲੜਕੀ ਸੀ ਤੇ ਰੋਹੀ ਦੇ ਵਿੱਚ ਇੱਕ ਕੁਟੀਆ ਪਾ ਕੇ ਰਿਹਾ ਕਰਦੀ ਸੀ। ਉਗਮ ਗੁਰੂ ਦੀ ਚੇਲੀ ਸੀ। ਉਗਮ ਗੁਰੂ ਜੀ ਕੌਣ ਸਨ? ਬਾਬਾ ਰਾਮਦੇਵ ਜੀ ਦੇ ਕਾਂਬੜ ਸੀ, ਜਿਵੇਂ ਹੁਣ ਸ਼ਰਮਾ ਜੀ ਕਾਂਬੜ ਹੈ। ਤੇ ਉਹ ਕੀ ਕਰਿਆ ਕਰਦੇ ਸੀ? ਭਗਵਾਨ ਦੇ ਨਾਂ ਦੀ ਸਤਸੰਗ ਕਰਿਆ ਕਰਦੇ ਸੀ ਹਰ ਸਮੇਂ, ਉਹਦਾ ਗੁਣਗਾਨ, ਉਹਦੀ ਮਹਿਮਾ। ਕਿਉਂਕਿ ਫਕੀਰਾਂ ਨੇ ਦੱਸਿਆ ਨਾ ਕਲਯੁਗ ਦੇ ਵਿੱਚ ਕੀਰਤਨ ਪ੍ਰਧਾਨਾ, ਵੀ ਕਲਯੁਗ ਦੇ ਵਿੱਚ ਜਿਹੜਾ ਭਾਈ ਉਹਦੀ ਬੰਦਗੀ ਕਰੂਗਾ ਉਹੀ ਮੇਨ ਲਿਖਤਕਾਰ ਦੇ ਵਿੱਚ ਆਊਗਾ, ਨਹੀਂ ਤਾਂ ਕੁਝ ਨਹੀਂ ਆਉਂਦਾ। ਤਾਂ ਕਹਿੰਦੇ ਇਹ ਰੂਪਾ ਬਾਈ ਕੁਟੀਆ ਦੇ ਵਿੱਚ ਰਹਿੰਦੀ ਸੀ ਤੇ ਇੱਕ ਮਾਲਵੇ ਦਾ ਰਾਜਾ ਸੀ, ਉਹ ਸ਼ਿਕਾਰ ਖੇਡਦਾ ਫਿਰਦਾ ਸੀ। ਖੇਡਦਾ ਖੇਡਦਾ ਸ਼ਿਕਾਰ ਕਾਫੀ ਦੂਰ ਨਿਕਲ ਜਾਂਦਾ ਹੈ, ਜਿਹੜਾ ਉਹਦੇ ਕੋਲੇ ਪਾਣੀ ਹੁੰਦਾ ਹੈ ਉਹ ਸਾਰਾ ਪੀ ਜਾਂਦਾ ਤੇ ਪਿਆਸ ਲੱਗਦੀ ਹੈ ਉਦੋਂ ਬਾਅਦ ਉਹਨੂੰ, ਤੇ ਤਨ ਜਿਹੜਾ ਹੁੰਦਾ ਨਾ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ, ਉਹਦੇ ਪ੍ਰਾਣ ਨਿਕਲਣ ਵਾਲੇ ਹੋ ਜਾਂਦੇ ਆ। ਵਜ਼ੀਰ ਨੂੰ ਕਹਿੰਦਾ, ਵਜ਼ੀਰ ਕਿਤੇ ਉੱਚੀ ਥਾਂ ਤੇ ਖੜ ਕੇ ਦੇਖ, ਕਿਤੋਂ ਧੂੰਆਂ ਨਿਕਲਦਾ ਹੋਵੇ, ਆਪਾਂ ਉਧਰ ਨੂੰ ਘੋੜੇ ਛੇੜ ਕੇ। ਤਾਂ ਕਹਿੰਦੇ ਰੂਪਾ ਬਾਈ ਦੀ ਕੁਟੀਆ ਦੇ ਕੋਲੋਂ ਧੂੰਆਂ ਨਿਕਲੀ ਜਾਂਦਾ ਹੈ। ਉਹ ਰਾਜਾ ਤੇ ਵਜ਼ੀਰ ਰੂਪਾ ਬਾਈ ਦੀ ਕੁਟੀਆ ਦੇ ਕੋਲੇ ਆ ਜਾਂਦੇ ਆ ਤੇ ਆ ਕੇ ਰੂਪਾ ਬਾਈ ਤੋਂ ਪਾਣੀ ਦੀ ਮੰਗ ਕਰਦੇ ਆ। ਕਿਵੇਂ ਮੇਰਾ ਸ਼ਹਿਨਸ਼ਾਹ ਗਰੀਬਾਂ ਤੋਂ ਅਮੀਰ ਬਣਾ ਦਿੰਦਾ ਹੈ ਤੇ ਲੱਖਪਤੀ ਨੂੰ ਕੱਖਪਤੀ ਬਣਾਉਣ ਲੱਗਿਆ ਵੀ ਬਿੰਦੀ ਲਾਉਂਦਾ ਹੈ ਉਹ। ਬੋਲੀਏ ਸੱਚੇ ਦਰਬਾਰ ਕੀ। ਤਾਂ ਰੂਪਾ ਬਾਈ ਤੋਂ ਰਾਜਾ ਆ ਕੇ ਪਾਣੀ ਦੀ ਮੰਗ ਕਰਦਾ, ਭਲਾ ਕਿਵੇਂ ਕਰਦਾ, ਕੀ ਲਿਖਿਆ ਕਿਸੇ ਲਿਖਣ ਵਾਲੇ ਨੇ? ਕਹਿੰਦਾ ਭੇਦ ਆਵੇ ਨਾ ਤੇਰੀਆਂ ਕੁਦਰਤਾਂ ਦਾ, ਆਪੇ ਮੇਲ ਦੇਵੇਂ ਤੇ ਆਪੇ ਵਿਛੋੜ ਦੇਵੇਂ। ਭੇਦ ਆਵੇ ਨਾ ਤੇਰੀਆਂ ਕੁਦਰਤਾਂ ਦਾ, ਆਪੇ ਮੇਲ ਦੇਵੇਂ ਤੇ ਆਪੇ ਵਿਛੋੜ ਦੇਵੇਂ। ਸਾਈਆਂ ਬਿਨ ਤਕੜੀ ਬਿਨ ਪਾਲੜਿਓ, ਤੇ ਬੈਠਾ ਆਕਾਸ਼ ਤੇ ਪਤਾਲਾਂ ਨੂੰ ਵੀ ਤੋਲ ਦੇਵੇਂ। ਨੀਚ ਲੋਕਾਂ ਨੂੰ ਬਹਾਮਦਾ ਰਾਜ ਗੱਦੀ ਤੇ ਵੱਡੇ ਬਲੀਆਂ ਦੇ ਮਾਨ ਨੂੰ ਤੋੜਦਾ ਏ। ਊਚ ਨੀਚ ਨਾ ਜਾਤ ਪਾਤ ਵੇਖੇ, ਤੇ ਜਿੱਥੇ ਹੁੰਦਾਗਾ ਸੰਜੋਗ ਉੱਥੇ ਮੇਲਦਾ ਏ। ਉਹ ਰੌਣੀ ਰਾਮਾ ਕਰੇ ਗੱਲਾਂ ਸੱਚੀਆਂ, ਆਪੇ ਮੱਤ ਦੇਵੇਂ ਤੇ ਆਪੇ ਲੀਖਦਾ ਏ।
ਤਾਂ ਕਿਵੇਂ ਪਾਣੀ ਦੀ ਮੰਗ ਕਰਦਾ ਹੈ? ਉਹ ਰਾਜਾ ਮਾਲਵੇ ਦਾ ਚੜਿਆ ਸ਼ਿਕਾਰ ਨੂੰ, ਪਿਆਸ ਲੱਗੀ ਬੜੀ ਸੱਚੀ ਸਰਕਾਰ ਨੂੰ। ਉਹ ਰਾਜਾ ਮਾਲਵੇ ਦਾ ਚੜਿਆ ਸ਼ਿਕਾਰ ਨੂੰ, ਪਿਆਸ ਲੱਗੀ ਬੜੀ ਸੱਚੀ ਸਰਕਾਰ ਨੂੰ। ਰਾਜਾ ਵੇਖਦਾ ਛਪੇਰੇ ਕਦੇ ਦੂਰ ਕਦੇ ਨੇੜੇ, ਵੇਖਦਾ ਛਪੇਰੇ ਕਦੇ ਦੂਰ ਕਦੇ ਨੇੜੇ, ਪਾਣੀ ਪੀਣ ਨੂੰ ਕਿਤੋਂ ਨਹੀਂ ਲੱਭਿਆ। ਪਿਛੇਮਾਨ ਰਾਜਾ ਹੋ ਗਿਆ, ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ। ਪਿਛੇਮਾਨ ਰਾਜਾ ਹੋ ਗਿਆ, ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ। ਅਸੀਂ ਆਏ ਆਂ ਤਕਾ ਕੇ ਤੁਹਾਡੀ ਆਸ ਜੀ, ਪਾਣੀ ਪਿਆ ਦੇ ਬੀਬਾ ਲੱਗੀ ਬੜੀ ਪਿਆਸ ਜੀ। ਅਸੀਂ ਆਏ ਆਂ ਤਕਾ ਕੇ ਤੁਹਾਡੀ ਆਸ ਜੀ, ਪਾਣੀ ਪਿਆ ਦੇ ਬੀਬਾ ਲੱਗੀ ਬੜੀ ਪਿਆਸ ਜੀ। ਰੂਪਾ ਚੱਕ ਲਿਆਈ ਲੋਟਾ ਲੈ ਕੇ ਗੁਰੂ ਦੀਆਂ ਓਟਾਂ, ਚੱਕ ਲਿਆਈ ਲੋਟਾ ਲੈ ਕੇ ਗੁਰੂ ਦੀਆਂ ਓਟਾਂ, ਪਾਣੀ ਪਿਆਉਣ ਲੱਗੀ ਹੋਰ ਕੰਮ ਛੱਡਿਆ। ਪਿਛੇਮਾਨ ਰਾਜਾ ਹੋ ਗਿਆ, ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ। ਪਿਛੇਮਾਨ ਰਾਜਾ ਹੋ ਗਿਆ, ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ। ਉਹ ਪਾਣੀ ਪੀ ਕੇ ਰਾਜਾ ਕਹਿਣ ਲੱਗਿਆ ਬੋਲ ਕੇ, ਉਹ ਸਾਰੇ ਦਿਲ ਵਾਲੇ ਪਰਦਿਆਂ ਨੂੰ ਖੋਲ ਕੇ, ਦੇ ਦੇ ਲੜਕੀ ਦੀ ਸ਼ਾਦੀ ਰਹੂ ਜੁਗੋ ਜੁਗ ਯਾਦੀ, ਲੜਕੀ ਦੀ ਸ਼ਾਦੀ ਰਹੂ ਜੁਗੋ ਜੁਗ ਯਾਦੀ, ਉਹਦੇ ਪਿਤਾ ਨੂੰ ਬੁਲਾ।
ਕੇ ਕਹਿਣ ਲੱਗਿਆ, ਪਿਛੇਮਾਨ ਰਾਜਾ ਹੋ ਗਿਆ। ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ, ਪਿਛੇਮਾਨ ਰਾਜਾ ਹੋ ਗਿਆ। ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ, ਪਿਛੇਮਾਨ ਰਾਜਾ ਹੋ ਗਿਆ। ਆਇਆ ਰੂਪਾਂ ਦੇ ਦਵਾਰੇ ਉੱਤੇ ਭੱਜਿਆ। ਬੋਲੀਏ ਸੱਚੇ ਦਰਬਾਰ ਕੀ। ਤਾਂ ਰਾਜਾ ਮਾਲਦੇ ਦਾ ਆ ਕੇ ਰੂਪਾ ਬਾਈ ਨੂੰ ਕਹਿੰਦਾ, ਬਾਈ ਅਸੀਂ ਬੜੇ ਪਿਆਸੇ ਆ, ਸਾਨੂੰ ਪਾਣੀ।